ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ Palwinder Kaur. ਅੱਜ ਨਾਸ਼ਤਾ ਬਣਾ ਕੇ ਤਿਆਰ ਕਰਾਂਗੇ ਭਰਪੂਰ ਮਾਤਰਾ ਦੇ ਵਿੱਚ ਮਖਾਣਿਆਂ ਦਾ। ਇੱਥੇ ਫੁੱਲ ਮਖਾਣੇ ਲਏ ਸੀ ਤੇ ਇਹ ਆਪਣੀ ਸਿਹਤ ਵਾਸਤੇ ਬਹੁਤ ਵਧੀਆ ਆ ਤੇ ਇਹ ਭਰਪੂਰ ਮਾਤਰਾ ਵਿੱਚ ਹੁੰਦੇ ਆ, ਆਪਣੀਆਂ ਹੱਡੀਆਂ ਨੂੰ ਵੀ ਤੰਦਰੁਸਤੀ ਰੱਖਦੇ ਆ ਤੇ ਇਹ ਆਪਣਾ ਬੀਪੀ ਵੱਧਦਾ ਹੋਵੇ, ਉਹਦੇ ਨਾਲ ਵੀ ਇਹ ਕੰਟਰੋਲ ਹੁੰਦਾ ਆ। ਤੇ ਹੁਣ ਮੈਂ ਸ਼ੁਰੂ ਕਰਦੀ ਆ। ਇੱਥੇ ਲੈ ਲਿਆ ਸੀ ਆਪਾਂ ਇੱਕ ਬੋਲ ਤੇ 1 ਕੱਪ ਇੱਥੇ ਆਪਾਂ ਦੁੱਧ ਪਾ ਦੇਵਾਂਗੇ। ਦੁੱਧ ਤੁਸੀਂ ਕੋਈ ਵੀ ਲੈ ਸਕਦੇ ਆ, ਉਬਲਿਆ ਜਾਂ ਉਬਾਲਣ ਤੋਂ ਬਗੈਰ। ਤੇ ਹੁਣ ਅਸੀਂ ਪਾਵਾਂਗੇ ਇਹਦੇ ਵਿੱਚ ਫੁੱਲ ਮਖਾਣੇ ਤੇ ਇੱਥੇ ਪਾਵਾਂਗੇ ਆਪਾਂ ਚੀਆ ਸੀਡ। ਇਹ ਵੀ ਬਹੁਤ ਵਧੀਆ ਖਾਣ 'ਚ ਹੁੰਦੀ ਹੈ। ਤੇ ਇੱਥੇ ਪਾ ਦੇਵਾਂਗੇ ਆਪਾਂ ਡਰਾਈ ਫਰੂਟ, ਅਖਰੋਟ। ਹੁਣ ਅਸੀਂ ਪਾ ਦੇਵਾਂਗੇ ਬਲੈਕ ਸੌਗੀ। ਇੱਥੇ ਸੌਗੀ ਹੋਰ ਪਾ ਦੇਵਾਂਗੇ। ਇੱਥੇ ਲਏ ਸੀ ਆਪਾਂ ਕੱਦੂਆਂ ਦੇ ਬੀਜ, ਇਹ ਵੀ ਬਹੁਤ ਆਪਣੇ ਸਰੀਰ ਨੂੰ ਤੰਦਰੁਸਤ ਰੱਖਦੇ ਆ। ਤੇ ਹੁਣ ਅਸੀਂ ਲਵਾਂਗੇ ਬਦਾਮ। ਇੱਥੇ ਲਏ ਸੀ ਮੈਂ ਤਿੰਨ ਚਾਰ ਕੇਸਰ ਦੇ ਧਾਗੇ ਤੇ ਕੇਸਰ ਨੂੰ ਪਾ ਦੇਵਾਂਗੇ। ਤੇ ਹੁਣ ਪਾਵਾਂਗੇ ਆਪਾਂ ਇੱਕ ਚਮਚਾ ਇੱਥੇ ਮਿਸ਼ਰੀ ਨੂੰ ਮੈਂ ਪੀਸ ਲਿਆ ਸੀ। ਤੇ ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦੇਵਾਂਗੇ। ਤੇ ਹੁਣ ਅਸੀਂ ਇਹਨੂੰ ਢੱਕ ਕੇ ਰੱਖ ਦੇਵਾਂਗੇ। ਜੇ ਤੁਸੀਂ ਠੰਡਾ ਪਸੰਦ ਕਰਦੇ, ਫਿਰ ਆਪਾਂ ਇਹਨੂੰ ਫਰਿੱਜ ਵਿੱਚ ਰੱਖ ਦੇਵਾਂਗੇ। ਹਾਈ ਪ੍ਰੋਟੀਨ ਨੂੰ ਆਪਾਂ ਹੁਣ ਚੈੱਕ ਕਰ ਲਵਾਂਗੇ। ਮੈਨੂੰ 1.5 ਘੰਟਾ ਹੋ ਗਿਆ ਸੀ ਫਰਿੱਜ ਵਿੱਚ ਰੱਖਿਆ ਤੇ ਤੁਸੀਂ ਇਹਨੂੰ ਓਵਰਨਾਈਟ ਵੀ ਰੱਖ ਸਕਦੇ ਜੋ। ਤੇ ਇਹ ਸਵੇਰੇ ਉੱਠ ਕੇ ਆਪਾਂ ਨੂੰ ਇਸ ਤਰ੍ਹਾਂ ਦਾ ਨਾਸ਼ਤਾ ਮਿਲ ਜੇ ਤੇ ਬਹੁਤ ਵਧੀਆ ਹੈ, ਆਪਣੇ ਸਰੀਰ ਨੂੰ ਪ੍ਰੋਟੀਨ ਮਿਲਦਾ ਆ। ਇੱਥੇ ਮੈਂ ਸੇਬ ਨੂੰ ਕੱਟ ਲਿਆ ਸੀ, ਸੇਬ ਨੂੰ ਆਪਾਂ ਇਸ ਤਰ੍ਹਾਂ ਰੱਖ ਦਿੰਦੇ। ਤੇ ਜੇ ਤੁਹਾਨੂੰ ਹਾਈ ਪ੍ਰੋਟੀਨ ਨਾਸ਼ਤਾ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।